ਉਹ ਬਾਈ ਉਹੀ ਨਾ ਰੂੜੀਆਂ ਤੇ ਸਿੱਟੀ ਚੱਲਿਓ, ਆਹ ਪੁਰਾਣੇ ਸਮਾਨ ਜਿਹਦਾ ਮੁੱਲ ਪੈਣ ਲੱਗ ਪਿਆ। ਆਹ ਟੈਲੀਵਿਜ਼ਨ ਜਿਹੜੇ ਪੁਰਾਣੇ ਹੁੰਦੇ ਸੀ ਆਪਣੇ ਦਾਦਿਆਂ ਪੜਦਾਦਿਆਂ ਵਾਲੇ, ਇਹਨਾਂ ਦਾ ਮੁੱਲ ਪੈਣ ਲੱਗ ਪਿਆ। ਆਪਾਂ ਐਂ ਬਠਿੰਡੇ ਸ਼ਹਿਰ ਵਿੱਚ ਗੁੱਡ ਲਾਈਫ ਫਰਨੀਚਰ ਵਾਲਿਆਂ ਦੇ।
ਇੱਥੇ ਹੀ ਰੱਖ ਦਿਓ ਵੀਰੇ, ਇੱਥੇ ਹੀ ਰੱਖ ਦਿਓ ਇਹਨੂੰ।
ਇੱਥੇ ਰੱਖਦੀ?
ਹਾਂਜੀ ਹਾਂਜੀ।
ਨਹੀਂ, ਇਹ ਸਾਡਾ ਟੈਲੀਵਿਜ਼ਨ ਮੂਹਰੋਂ ਫੁੱਟਿਆ ਪਿਆ ਥੋੜਾ ਜਿਹਾ, ਕੱਟ ਲੂੰਗੇ ਜੀ?
ਹਾਂਜੀ ਹਾਂਜੀ, 5000 ਦਾ ਕੱਟ ਦਾਂਗੇ ਵੀਰੇ।
ਇਹ ਸੁਣ ਕੇ ਆਇਆ, ਕਹਿੰਦੇ 5000 ਦਾ ਸਮਾਨ ਕੱਟਦੇ ਕੋਈ ਵੀ ਟੁੱਟਿਆ ਪੱਟਿਆ ਪੁਰਾਣਾ।
ਹਾਂਜੀ ਹਾਂਜੀ।
ਸਾਡੇ ਘਰੇ ਹੋਰ ਵੀ ਪਿਆ ਸਮਾਨ, ਪਤਾ ਤੁਸੀਂ?
ਬਸ ਇੱਕ ਚੀਜ਼ 'ਚ ਇੱਕ ਚੀਜ਼ ਕੱਟੀ ਜਾਊਗੀ ਵੀਰੇ, ਜਿੰਨਾ ਮਰਜ਼ੀ ਸਮਾਨ ਆ ਤੁਹਾਡਾ।
ਨਹੀਂ, ਇਹਦਾ ਅਸੀਂ ਟੈਸਟ ਕਰਨ ਆਏ ਵੀ ਸਮਾਨ ਕੱਟਦੇ ਜਾਂ ਨਹੀਂ ਕੱਟਦੇ।
ਹਾਂਜੀ ਹਾਂਜੀ, ਕੱਟਦੇ ਆ ਵੀਰੇ।
ਤੇ ਫਿਰ ਇਹ ਸਮਾਨ ਕੱਟ ਕੇ ਆਪਾਂ ਕੀ ਕੁਝ ਲੈ ਸਕਦੇ ਜੀ?
ਤੁਸੀਂ ਕੁਝ ਵੀ ਲੈ ਸਕਦੇ ਹੋ, ਜਿਵੇਂ ਸਾਡੇ ਕੋਲੇ ਸੋਫੇ 'ਚ ਸੋਫਾ ਕਟਵਾ ਸਕਦੇ ਹੋ, ਅਲਮਾਰੀ 'ਚ ਅਲਮਾਰੀ ਕਟਵਾ ਸਕਦੇ ਹੋ ਸਾਨੂੰ। ਬਸ ਥੋੜੇ ਜਿਹੇ ਪੈਸੇ ਪਾ ਕੇ ਬਾਕੀ ਨਵਾਂ ਸਮਾਨ ਲੈ ਸਕਦੇ ਹੋ।
ਹਾਂਜੀ।
5000 ਦਾ ਤੁਹਾਡਾ ਪੁਰਾਣਾ ਕੱਟਿਆ ਜਾਊਗਾ।
ਨਹੀਂ, ਫਿਰ ਮਹਿੰਗਾ ਲਾਉਂਦੇ ਹੋਣੇ।
ਨਹੀਂ ਨਹੀਂ ਵੀਰੇ, ਤੁਸੀਂ ਬਾਜ਼ਾਰ 'ਚ ਰੇਟ ਪਤਾ ਕਰਕੇ ਆ ਜਾਓ ਸਾਡੇ ਕੋਲੇ।
ਹਾਂਜੀ। ਤੇ ਜੇ ਕੁੱਲ ਮਿਲਾ ਕੇ ਮੈਡਮ, ਚਾਹੇ ਬੈੱਡ ਲੈ ਲਈ ਚਾਹੇ ਗੱਦਾ ਲੈ ਲਈ, ਵਿੱਚ ਉਹੀ ਸਮਾਨ ਕਟਾਉਣਾ ਪਊਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਮਤਲਬ ਸਮਾਨ ਕੋਈ ਮਰਜ਼ੀ ਲੈ ਲਈਏ।
ਕੋਈ ਮਰਜ਼ੀ ਲੈ ਲਓ, 5000 ਦਾ ਤੁਹਾਡਾ ਪੁਰਾਣਾ ਇੱਕ ਚੀਜ਼ ਕੱਟੀ ਜਾਊਗੀ ਵਿੱਚ।
ਠੀਕ ਹੈ, ਤੇ ਆਉਣਾ ਕਿੱਥੇ ਪਊਗਾ ਜੀ ਫਿਰ ਆਪਾਂ ਨੂੰ?
ਹਾਂਜੀ, ਆਉਣਾ ਪਊਗਾ ਤੁਹਾਨੂੰ good life furniture, Bhagu road, ਗਲੀ ਨੰਬਰ 8 ਦੇ ਬਿਲਕੁਲ ਸਾਹਮਣੇ, ਬਠਿੰਡਾ।
ਲਈ ਪੰਜਾਬ ਦੇ ਵਿੱਚ ਸਾਰੇ ਹੁਣ ਪੁਰਾਣਾ ਸਮਾਨ ਕੱਟਣ ਨੂੰ ਹਟੇ, ਪਰ ਇਹ ਬੰਦੇ ਨਹੀਂ ਹਟੇ, ਇਹ ਅੱਜ ਵੀ ਪੁਰਾਣਾ ਸਮਾਨ ਕੱਟ ਰਹੇ ਆ।